ਨਮਸਕਾਰ, ਤੁਸੀਂ ਦੇਖ ਰਹੇ ਹੋ INSAF TV. 30 ਬੈੱਡ ਦੀ ਵਿਵਸਥਾ ਵਾਲਾ 2 ਕਰੋੜ 38 ਲੱਖ ਰੁਪਏ ਦੀ ਲਾਗਤ ਨਾਲ ਅਰਬਨ ਕਮਿਊਨਿਟੀ ਹੈਲਥ ਸੈਂਟਰ ਦਾ ਅੱਜ ਗੁਰਦਾਸਪੁਰ ਦੇ ਪੁਰਾਣੇ ਸਿਵਲ ਹਸਪਤਾਲ ਵਿੱਚ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਅਤੇ ਪਰਿਵਾਰ ਭਲਾਈ ਮੰਤਰੀ ਵੱਲੋਂ ਖਡੂਰ ਸਾਹਿਬ ਤੋਂ ਆਨਲਾਈਨ ਮਾਧਿਅਮ ਰਾਹੀਂ ਕੀਤਾ ਗਿਆ ਉਦਘਾਟਨ, ਜਿੱਥੇ ਗੁਰਦਾਸਪੁਰ ਵਿੱਚ ਜਿੱਥੇ ਮੁੱਖ ਮਹਿਮਾਨ ਵਜੋਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਅਤੇ ਵਿਸ਼ੇਸ਼ ਮਹਿਮਾਨ ਵਜੋਂ ਸ਼ਮਸ਼ੇਰ ਸਿੰਘ, ਜ਼ਿਲ੍ਹਾ ਸ਼ਹਿਰੀ ਪ੍ਰਧਾਨ, ਨਵੇਂ ਬਣੇ ਕਮਿਊਨਿਟੀ ਹੈਲਥ ਸੈਂਟਰ ਦਾ ਉਦਘਾਟਨ ਸਮੇਂ ਹਾਜ਼ਰ ਹੋਏ ਅਤੇ ਇਹਨਾਂ ਨੇ ਉਦਘਾਟਨ ਮੰਤਰੀ ਸਾਹਿਬ ਨਾਲ ਕੀਤਾ। ਇਸ ਮੌਕੇ ਤੇ ਸਿਵਲ ਪ੍ਰਸ਼ਾਸਨ ਦੇ ਸਾਰੇ ਸੀਨੀਅਰ ਅਧਿਕਾਰੀ ਅਤੇ ਸਮੂਹ ਸ਼ਹਿਰ ਦੀ ਜਾਨੀ ਮਾਨੀ ਹਸਤੀਆਂ ਉਪਸਥਿਤ ਸਨ, ਜਿੱਥੇ ਅੱਜ 5 ਲੱਖ ਰੁਪਏ ਸ਼੍ਰੀ ਪੰਡੋਰੀ ਧਾਮ ਸਤਿਗੁਰੂ ਸ਼੍ਰੀ ਰਘੁਬੀਰ ਦਾਸ ਜੀ ਮਹਾਰਾਜ ਵੱਲੋਂ ਫਰਨੀਚਰ ਲਈ ਦਾਨ ਦਿੱਤਾ ਗਿਆ। ਉੱਥੇ ਹੀ ਦਿਓਲ ਮਲਟੀ ਸਪੈਸ਼ਲਿਟੀ ਹਸਪਤਾਲ ਡਾਕਟਰ ਹਰਿੰਦਰ ਦਿਓਲ ਨੇ ਵੀ 30 ਚੇਅਰ ਫਰਨੀਚਰ ਵਜੋਂ ਸਹਾਇਤਾ ਵਜੋਂ ਦਿੱਤੀ, ਜਿੱਥੇ ਵੱਖ-ਵੱਖ ਲੋਕਾਂ ਨੇ ਵੀ ਆਪਣਾ ਆਪਣਾ ਸਹਿਯੋਗ ਦਿੱਤਾ। ਜਿੱਥੇ ਗੁਰਦਾਸਪੁਰ ਦੇ ਲੋਕਾਂ ਦੀ ਮੁੱਖ ਮੰਗ ਨੂੰ ਦੇਖਦਿਆਂ ਹੋਇਆਂ ਇਸ ਕਮਿਊਨਿਟੀ ਹੈਲਥ ਸੈਂਟਰ ਦਾ 9 ਮਹੀਨੇ ਦੇ ਦਿੱਤੇ ਸਮੇਂ ਤੋਂ ਪਹਿਲਾਂ ਹੀ 7 ਮਹੀਨੇ ਵਿੱਚ ਕਰਕੇ ਤਿਆਰ ਕਰ ਦਿੱਤਾ ਹੈ ਤੇ ਅੱਜ ਜਨਤਾ ਦੇ ਹਵਾਲੇ ਕਰ ਦਿੱਤਾ ਹੈ। ਰਮਨ ਬਹਿਲ ਜੀ ਨੇ ਦਿੱਤੀ ਜਾਣਕਾਰੀ। ਕਿਹਾ, ਲੋਕ ਸਭਾ ਕੈਂਡੀਡੇਟ ਉੱਪਰ ਬੋਲਦਿਆਂ ਉਹਨਾਂ ਕਿਹਾ ਕਿ ਜੋ ਵੀ ਕੈਂਡੀਡੇਟ ਪਾਰਟੀ ਵੱਲੋਂ ਦਿੱਤਾ ਜਾਵੇਗਾ, ਪੂਰਾ ਗੁਰਦਾਸਪੁਰ ਯੂਨਿਟ ਇੱਕ ਮੰਚ ਤੇ ਇਕੱਠੇ ਹੋ ਕੇ ਲੋਕ ਸਭਾ ਚੁਣਾਵ ਜਿੱਤੇਗਾ ਤੇ ਪੰਜਾਬ ਵਿੱਚ ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ ਤੇ ਹੀ ਜਿੱਤ ਪ੍ਰਾਪਤ ਕਰੇਗੀ। ਜ਼ਿਕਰਯੋਗ ਹੈ ਕਿ 30 ਬੈੱਡ ਦੀ ਸਮਰੱਥਾ ਵਾਲਾ 2 ਕਰੋੜ 38 ਲੱਖ ਰੁਪਏ ਦੀ ਲਾਗਤ ਨਾਲ ਸਿਵਲ ਹਸਪਤਾਲ ਗੁਰਦਾਸਪੁਰ ਵਿੱਚ 9 ਮਹੀਨੇ ਦੇ ਦਿੱਤੇ ਸਮੇਂ ਤੋਂ ਪਹਿਲਾਂ ਹੀ 7 ਮਹੀਨੇ ਵਿੱਚ ਅੱਜ ਬਣ ਕੇ ਤਿਆਰ ਹੋ ਗਿਆ ਹੈ, ਜਿੱਥੇ ਕਮਿਊਨਿਟੀ ਹੈਲਥ ਸੈਂਟਰ ਦਾ ਉਦਘਾਟਨ ਡਾਕਟਰ ਬਲਬੀਰ ਸਿੰਘ, ਪਰਿਵਾਰ ਭਲਾਈ ਮੰਤਰੀ ਪੰਜਾਬ ਵੱਲੋਂ ਆਨਲਾਈਨ ਮਾਧਿਅਮ ਰਾਹੀਂ ਕੀਤਾ ਗਿਆ। ਇਸ ਮੌਕੇ ਤੇ ਜਿੱਥੇ ਉਦਘਾਟਨ ਕੀਤਾ ਗਿਆ, ਉੱਥੇ ਖੁਸ਼ੀ ਦੇ ਵਿੱਚ ਭੰਗੜੇ ਪਾਏ ਗਏ ਅਤੇ ਇੱਕ ਦੂਜੇ ਨੂੰ ਵਧਾਈ ਦਿੱਤੀ ਗਈ, ਜਿੱਥੇ ਜ਼ਿਲ੍ਹੇ ਦਾ ਸਾਰਾ ਪ੍ਰਸ਼ਾਸਨ ਵੀ ਮੌਕੇ ਤੇ ਉਪਸਥਿਤ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਹੈ ਚੇਅਰਮੈਨ ਰਮਨ ਬਹਿਲ ਜੀ ਦਾ ਅਤੇ ਮੁੱਖ ਮਹਿਮਾਨਾਂ ਦਾ।
ਹੁੰਦੇ ਸੀ, ਜਦੋਂ ਮਾਪੇ ਘਰ 'ਚ ਹੁੰਦੇ ਆ ਨਾ, ਤੇ ਸਿਆਣੇ ਕਹਿੰਦੇ ਨੇ ਮਾਪੇ ਜਿੰਦੇ ਹੁੰਦੇ ਆ। ਵਾਕਿਆ ਗੱਲ ਠੀਕ ਸੀ। ਉਹ ਰੱਬ ਕਰੇ ਘਰ ਆਵੇ, ਕਹਿੰਦੇ ਵੀ ਸਾਲ ਬਜ਼ੁਰਗਾਂ ਦੀ। ਸਰਪੰਚ ਸਾਹਿਬ, ਬਹੁਤ ਬਹੁਤ ਮਾਣ। ਸਰਪੰਚ ਸਾਹਿਬ ਵੱਲੋਂ ਬਹੁਤ ਬਹੁਤ ਮਾਣ ਆ ਜੀ। ਓਏ ਮਿਹਰਾਂ ਰੱਖੀਂ ਸਾਈਆਂ, ਬੜੀ ਆ ਲੋੜ ਬਜ਼ੁਰਗਾਂ ਦੀ। ਉਮਰਾਂ ਰੱਖੀਂ ਸਾਈਆਂ, ਬੜੀ ਆ ਲੋੜ ਬਜ਼ੁਰਗਾਂ ਦੀ।
ਬੜੀ ਖੁਸ਼ੀ ਆ।
ਖੁਸ਼ੀ ਦਾ ਮੁਕਾਮ ਹੈ ਕਿ ਸਾਡੇ ਹਰ ਦਿਲ ਅਜ਼ੀਜ਼, ਹਰਮਨ ਪਿਆਰੇ ਡਾਕਟਰ ਬਲਬੀਰ ਸਿੰਘ ਜੀ, ਜਿਹੜੇ ਸਾਡੇ ਹੈਲਥ ਮਿਨਿਸਟਰ ਨੇ, ਅੱਜ ਉਹਨਾਂ ਨੇ ਇਹ ਜਿਹੜੀ ਗੁਰਦਾਸਪੁਰ ਅਰਬਨ ਕਮਿਊਨਿਟੀ ਹੈਲਥ ਸੈਂਟਰ ਬਣ ਕੇ ਤਿਆਰ ਹੋ ਗਿਆ, ਉਹਦਾ ਉਦਘਾਟਨ ਅੱਜ ਵਰਚੁਅਲੀ ਉਹਨਾਂ ਨੇ ਘਨੌਰ ਤੋਂ ਕਰ ਦਿੱਤਾ। ਮੈਂ ਆਪਣੇ ਵੱਲੋਂ ਇਲਾਕਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਔਰ ਅਕਾਲ ਪੁਰਖ ਪਰਮੇਸ਼ਵਰ ਦਾ ਧੰਨਵਾਦ, ਜਿਸ ਨੇ ਮੂੰਹ ਚੋਂ ਗੱਲ ਕੱਢੀ ਪੂਰੀ ਕੀਤੀ। ਔਰ ਅੱਜ ਜਿਹੜਾ ਪਿਛਲੇ 10 ਸਾਲ ਤੋਂ ਪੁਰਾਣਾ ਸਿਵਲ ਹਸਪੀਟਲ ਬੰਦ ਸੀਗਾ, ਅੱਜ ਉਹ urban community health centre 30 bedded hospital ਦੇ ਰੂਪ ਵਿੱਚ ਸ਼ੁਰੂ ਹੋ ਗਿਆ। ਅੱਜ ਮੇਰੇ ਨਾਲ ਇਸ ਮੁਬਾਰਕ ਸਮੇਂ ਦੇ ਉੱਪਰ ਸਾਡੇ ਬਹੁਤ ਹੀ ਸਤਿਕਾਰਤ ਸ਼ਮਸ਼ੇਰ ਸਿੰਘ ਜੀ, ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਅਰਬਨ ਦੇ ਔਰ ਹਲਕਾ ਇੰਚਾਰਜ, ਉਹਨਾਂ ਦੇ ਨਾਲ ਸਿਵਲ ਸਰਜਨ ਡੀਐਮਸੀ ਸਾਹਿਬ, ਉਹਨਾਂ ਦੀ ਟੀਮ, ਮੇਰੇ ਨਾਲ ਪੀਐਚਐਸਸੀ ਤੋਂ ਸਰਦਾਰ ਸੁਖਚੈਨ ਸਿੰਘ ਜੀ ਔਰ ਮੇਰੇ ਬਹੁਤ ਹੀ ਸਾਰੇ ਸਤਿਕਾਰਯੋਗ ਪਾਰਟੀ ਦੇ ਅਹੁਦੇਦਾਰ, ਵਰਕਰ ਸਾਹਿਬਾਨ, ਵਲੰਟੀਅਰ, ਭਾਰਤ ਭੂਸ਼ਣ ਜੀ, ਮਾਰਕੀਟ ਕਮੇਟੀ ਦੇ ਚੇਅਰਮੈਨ, ਇਹਨਾਂ ਸਾਰਿਆਂ ਵੱਲੋਂ ਮੈਂ ਸਮਝਦਾ ਵੀ ਅੱਜ ਇਲਾਕੇ ਨੂੰ ਲੱਖ ਲੱਖ ਮੁਬਾਰਕਾਂ ਔਰ ਪਰਮੇਸ਼ਵਰ ਕਿਰਪਾ ਕਰੇ, ਪਹਿਲੇ ਤਾਂ ਕੋਈ ਬਿਮਾਰ ਹੀ ਨਾ ਹੋਵੇ, ਕਿਸੇ ਨੂੰ ਲੋੜ ਨਾ ਪਵੇ, ਪਰ ਜੇ ਕਿਤੇ ਤਕਲੀਫ ਆ ਜਾਏ ਤੇ ਹੁਣ ਗੁਰਦਾਸਪੁਰ ਦੇ ਲੋਕਾਂ ਨੂੰ ਬਾਹਰ 8 ਕਿਲੋਮੀਟਰ ਤੇ ਜਾਣ ਦੀ ਲੋੜ ਨਹੀਂ। ਉਹ ਸਹੂਲਤ ਗੁਰਦਾਸਪੁਰ ਦੇ ਵਿੱਚ ਜਿਹੜੀ ਆ ਉਹ ਹੋ ਗਈ ਆ, ਇਮਾਰਤ ਤਿਆਰ ਹੋ ਗਈ ਆ, ਸਾਡੀਆਂ ਜਿਹੜੀਆਂ ਓਪੀਡੀ ਸ਼ੁਰੂ ਹੋ ਗਈ ਆ। ਇਹਦੇ ਨਾਲ 20 ਜਿਹੜੀਆਂ ਪੋਸਟਾਂ ਨੇ ਉਹ ਵੀ ਸਰਕਾਰ ਵੱਲੋਂ ਮਨਜ਼ੂਰ ਕੀਤੀਆਂ ਗਈਆਂ ਨੇ। ਹੌਲੀ ਹੌਲੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਕੋਡ ਲੱਗ ਜਾਣਾ ਕੁਝ ਦਿਨਾਂ ਦੇ ਵਿੱਚ, ਉਹ ਜਿਹੜੇ 20 ਸਾਡੇ ਜਿਹੜੇ ਡਾਕਟਰ ਸਾਹਿਬਾਨ ਨੇ ਔਰ ਪੈਰਾ ਮੈਡੀਕਲ ਸਟਾਫ ਆ, ਉਹ ਵੀ ਇੱਥੇ ਆ ਜਾਣਗੇ। ਅੱਜ ਤੋਂ ਲੈਬ ਜਿਹੜੀ ਆ ਉਹ ਵੀ ਕੰਮ ਕਰਨਾ ਸ਼ੁਰੂ ਹੋ ਗਈ ਆ। ਓਪੀਡੀ ਸਾਡੀ ਆਲਰੇਡੀ ਚੱਲ ਰਹੀ ਆ ਔਰ ਹੌਲੀ ਹੌਲੀ ਅਸੀਂ ਇਹਦੇ ਵਿੱਚ ਜਿਹੜੀਆਂ ਐਮਰਜੈਂਸੀ ਸਰਵਿਸਿਜ਼ ਨੇ ਉਹ ਵੀ ਤੇ ਪਲੱਸ ਜਿਹੜਾ ਥੀਏਟਰ ਆ ਆਉਣ ਵਾਲੇ ਸਮੇਂ ਦੇ ਵਿੱਚ ਚਾਲੂ ਹੋ ਜਾਊਗਾ। ਇਹ ਸਾਰੀ ਬਿਲਡਿੰਗ 2 ਕਰੋੜ 32 ਲੱਖ ਦੇ ਨਾਲ ਬਣੀ ਆ, 1 ਕਰੋੜ 15 ਲੱਖ ਦੇ ਨਾਲ ਸਾਰਾ ਸਮਾਨ ਜਿਹੜਾ ਇਕਵਿਪਮੈਂਟ ਉਹ ਆਈ ਆ। ਔਰ ਇਹਦੇ ਵਿੱਚ ਤਿੰਨ ਸ਼ਖਸੀਅਤਾਂ ਦਾ ਧੰਨਵਾਦ। ਇੱਕ ਤੇ ਸਾਡੇ ਮਹਾਰਾਜ ਪੰਡੋਰੀ ਵਾਲੇ, ਜਿਨ੍ਹਾਂ ਨੇ ਫਰਨੀਚਰ ਤਕਰੀਬਨ 5 ਲੱਖ ਰੁਪਏ ਦਾ ਦਾਨ ਕੀਤਾ। ਉਸ ਤੋਂ ਬਾਅਦ ਜਿਹੜੇ ਕੁਲਜੀਤ ਮਹਾਜਨ ਜੀ ਨੇ ਬੱਬਰੀ ਪਿੰਡ ਤੋਂ, ਜਿਨ੍ਹਾਂ ਨੇ ਇਸ ਜ਼ਮੀਨ ਤੋਂ ਉੱਠ ਕੇ ਬਹੁਤ ਤਰੱਕੀ ਕੀਤੀ, ਉਹਨਾਂ ਨੇ ਸੀਐਸਆਰ ਫੰਡ ਦੇ ਵਿੱਚੋਂ ਲੈਬੋਰੇਟਰੀ ਦਾ ਸਮਾਨ ਤੇ ਇੱਕ ਏਸੀ ਜਿਹੜਾ ਉਹ ਮੁਹੱਈਆ ਕਰਾਇਆ। ਡਾਕਟਰ ਹਰਿੰਦਰ ਦਿਓਲ, ਜਿਹੜੇ ਦਿਓਲ ਹਸਪਿਟੈਲਿਟੀ ਮਲਟੀ ਸਪੈਸ਼ਲਿਟੀ ਡੇਰਾ ਬਾਬਾ ਨਾਨਕ ਰੋਡ ਤੇ ਆ, ਉਹਨਾਂ ਨੇ ਜਿਹੜੀਆਂ ਸਿਟਿੰਗ ਚੇਅਰਜ਼ ਨੇ ਉਹ 30 ਦੇ ਕਰੀਬ ਉਹ ਦਿੱਤੀਆਂ ਨੇ। ਸੋ ਮੈਂ ਸਮਝਦਾ ਵੀ ਇਹ ਸਾਰਿਆਂ ਦੀ ਇੱਕ ਕਲੈਕਟਿਵ ਪ੍ਰਯਾਸ ਸੀਗਾ ਜਿਹੜਾ ਅੱਜ ਅਕਾਲ ਪੁਰਖ ਨੇ ਪੂਰਾ ਕੀਤਾ ਔਰ ਅਸੀਂ ਇੱਥੇ ਜਲਦੀ ਜਿਹੜੀ ਜਨ ਔਸ਼ਧੀ ਦੁਕਾਨ ਹੈ, ਉਹ ਵੀ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਥੇ ਕੋਸ਼ਿਸ਼ ਕਰਾਂਗੇ ਕ੍ਰਿਸ਼ਨਾ ਦਾ ਕਲੈਕਸ਼ਨ ਸੈਂਟਰ ਵੀ ਆ ਜਾਏ, ਤਾਂ ਕਿ ਲੋਕਾਂ ਨੂੰ ਟੈਸਟਾਂ ਦੇ ਵਿੱਚ ਵੀ ਸਹੂਲਤਾਂ ਮਿਲ ਸਕਣ। ਇੱਕ ਵਾਰੀ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਬਹੁਤ ਹੀ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਹੈਲਥ ਮਿਨਿਸਟਰ ਬਲਬੀਰ ਜੀ ਦਾ ਔਰ ਹੈਲਥ ਡਿਪਾਰਟਮੈਂਟ ਦੇ ਸੈਕਟਰੀ ਸਾਹਿਬ ਤੋਂ ਲੈ ਕੇ ਥੱਲੇ ਤੱਕ ਸਾਰੇ ਮੁਲਾਜ਼ਮਾਂ ਦਾ, ਸਾਰੇ ਡਾਕਟਰ ਸਾਹਿਬਾਨ ਦਾ ਕੋਟ ਕੋਟ ਧੰਨਵਾਦ। ਪਰਮੇਸ਼ਵਰ ਕਿਰਪਾ ਕਰੇ, ਸਾਡਾ ਗੁਰਦਾਸਪੁਰ, ਸਾਡਾ ਸੂਬਾ, ਸਾਡਾ ਮੁਲਕ ਹੱਸਦਾ ਵਸਦਾ ਰਵੇ, ਇਹੋ ਹੀ ਕਾਮਨਾ ਕਰਦਾ। ਅੱਜ ਮਨ ਭਰਪੂਰ ਖੁਸ਼ ਹੈ ਕਿ ਦਾਸ ਵੱਲੋਂ ਕੱਢੀ ਗੱਲ ਅੱਜ ਪ੍ਰਮਾਤਮਾ ਨੇ ਪੂਰੀ ਕੀਤੀ ਆ। ਮੈਂ ਸਮਝਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਨਾਲ ਇੱਕ ਨਵਾਂ ਇਨਕਲਾਬ, ਇੱਕ ਨਵਾਂ ਬਦਲ, ਲੋਕਾਂ ਦੀ ਸੇਵਾ ਵੱਲ ਸਮਰਪਿਤ, ਲੋਕਾਂ ਦੇ ਜੀਵਨ ਨੂੰ ਸਤਰ ਨੂੰ ਉੱਪਰ ਚੁੱਕਣ ਲਈ ਜਿਹੜੇ ਪ੍ਰਯਾਸ ਮਾਨ ਸਰਕਾਰ ਵੱਲੋਂ ਪਿਛਲੇ 2 ਸਾਲਾਂ 'ਚ ਕੀਤੇ ਗਏ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀਤੇ ਜਾਣਗੇ, ਜਾਰੀ ਰਹਿਣਗੇ, ਉਹਦੇ ਨਾਲ ਲੋਕਾਂ ਨੂੰ ਭਰਪੂਰ ਸੁੱਖ ਮਿਲੇਗਾ। ਇੱਕ ਵਾਰੀ ਫੇਰ ਸਾਰਿਆਂ ਦਾ ਕੋਟ ਕੋਟ ਧੰਨਵਾਦ।
ਹੋ ਗਿਆ ਲੋਕ ਸਭਾ ਦਾ, ਲੋਕ ਸਭਾ ਦਾ ਕੰਪੇਨ ਸ਼ੁਰੂ ਹੋ ਗਿਆ। ਪੰਜ ਉਮੀਦਵਾਰ ਵੀ ਉਤਾਰ ਦਿੱਤੇ ਗਏ ਆ, ਉਹ ਚਿਹਰੇ ਜੋ ਕਿਤੇ ਨਾਮ ਰੱਖਦੇ ਆ। ਲੱਗਦਾ ਕਿ ਲੋਕ ਜਿਹੜੇ ਆ ਆਉਣ ਵਾਲੇ ਸਮੇਂ 'ਚ ਜੋ ਕੰਮ ਕੀਤੇ ਉਹਨੂੰ ਹੁਣ ਅੱਗੇ ਫਤਵਾ ਦੇਣਗੇ?
2 ਸਾਲਾਂ ਦੀ ਕਾਰਗੁਜ਼ਾਰੀ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਜੀ ਦੀ ਕਾਰਜਸ਼ੈਲੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਪੂਰਾ ਬੂਰ ਪਾਏਗੀ। ਤੇ ਜਿਹੜਾ ਸਾਡਾ ਮੁੱਖ ਮੰਤਰੀ ਨੇ ਕਿਹਾ ਕਿ ਹਿੰਦੁਸਤਾਨ ਦੇ ਵਿੱਚ ਪੰਜਾਬ ਬਣੇਗਾ ਉਦਾਹਰਣ, 13 ਬਰਾਬਰ 0, 13 ਸੀਟਾਂ ਆਮ ਆਦਮੀ ਪਾਰਟੀ ਜਿੱਤੂਗੀ ਔਰ ਸੈਂਟਰ ਦੇ ਵਿੱਚ ਬੈਠ ਕੇ ਮੋਦੀ ਦੀ ਉਸ ਡਿਕਟੋਰਲ ਐਟੀਟਿਊਡ ਦੇ ਖਿਲਾਫ ਲੜਾਈ ਲੜ ਕੇ ਹਜ਼ਾਰਾਂ ਰੁਪਈਏ, ਕਰੋੜਾਂ ਰੁਪਈਏ ਜਿਹੜੇ ਪੰਜਾਬ ਦੇ ਹੱਕਾਂ ਦੇ ਰੋਕੇ ਨੇ ਸੈਂਟਰ ਨੇ, ਉਹਨੂੰ ਪੰਜਾਬ 'ਚ ਲਿਆ ਕੇ ਅਗਲੇ 3 ਸਾਲਾਂ 'ਚ ਵਿਕਾਸ ਦੀ ਝੜੀ ਲਾਵਾਂਗੇ।
ਗੁਰਦਾਸਪੁਰ ਵਿੱਚ ਵੀ ਲੋਕਲ ਦਾ ਨਾਮ ਹੀ ਉੱਠਦਾ ਪਿਆ ਜੀ, ਇਸ ਬਾਰੇ ਕੀ ਕਹਿਣਾ ਹੈ?
ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਬਹੁਤ ਵਧੀਆ ਕੈਂਡੀਡੇਟ ਦਊਗੀ ਔਰ ਜਿਹੜਾ ਕੈਂਡੀਡੇਟ ਆਊਗਾ ਉਹਦੇ ਅਸੀਂ ਆਪ ਉਹਦਾ ਫੇਸ ਬਣ ਕੇ ਲੜਾਈ ਲੜਾਂਗੇ। ਦੀਨਾਨਗਰ 'ਚ ਸ਼ਮਸ਼ੇਰ ਜੀ ਲੜਨਗੇ, ਗੁਰਦਾਸਪੁਰ 'ਚ ਮੈਂ ਲੜੂੰਗਾ, ਇਦਾਂ ਹੀ ਬਾਕੀ ਹਲਕਾ ਇੰਚਾਰਜ ਲੜ ਕੇ ਵੱਡੀ ਲੀਡਰਾਂ ਨੂੰ ਜਿਤਾ ਕੇ ਭੇਜਾਂਗੇ।
ਜੋ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਤੇ ਸਾਡੇ ਡਾਕਟਰ ਬਲਬੀਰ ਸਿੰਘ ਜੀ ਜਿਹੜੇ ਹੈਲਥ ਮਿਨਿਸਟਰ, ਉਹਨਾਂ ਦੀ ਰਹਿਨੁਮਾਈ ਹੇਠ, ਸ਼੍ਰੀ ਰਮਨ ਬਹਿਲ ਜੀ, ਚੇਅਰਮੈਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਘਨੌਰ ਦੇ ਉੱਤੋਂ ਵਰਚੁਅਲ ਇਨਾਗੁਰੇਸ਼ਨ 30 ਬੈੱਡ ਦਾ ਗੁਰਦਾਸਪੁਰ ਵਿਖੇ ਕੀਤਾ ਗਿਆ। ਇਹ ਬੜੀ ਖੁਸ਼ੀ ਦੀ ਗੱਲ ਹੈ ਔਰ ਇਹ ਉਹ ਬਿਲਡਿੰਗ ਆ ਜਿਹੜੀ ਪਿਛਲੀਆਂ ਸਰਕਾਰਾਂ ਨੇ ਜਗੀਰਦਾਰਾਂ ਦੀ ਜੇਬ ਵਿੱਚ ਵੇਚ ਕੇ ਪਾਉਣੀ ਸੀ ਔਰ ਉਸ ਨੂੰ ਬਚਾਉਂਦਿਆਂ ਲੋਕਾਂ ਦੇ ਸਪੁਰਦ ਕੀਤਾ ਹੈ ਔਰ ਇੱਥੇ 30 ਬੈੱਡ ਦਾ ਜਿਹੜਾ ਉਹ ਬਿਸਤਰਿਆਂ ਦਾ ਹਸਪੀਟਲ ਹੈ, ਉਹ ਦੁਬਾਰਾ ਇੱਥੇ ਚਾਲੂ ਕੀਤਾ ਗਿਆ। ਸੋ ਇਹ, ਸੌਰੀ, ਜਿਹੜੀ ਇਹ ਸਾਰੀ ਮਿਹਨਤ ਹੈ, ਇਹ ਸ਼੍ਰੀ ਰਮਨ ਬਹਿਲ ਜੀ ਦੇ ਜੋ ਯਤਨਾਂ ਸਦਕਾ ਹੋਈ ਹੈ। ਔਰ ਇਹ ਕਿਉਂਕਿ ਗੁਰਦਾਸਪੁਰ ਨਿਵਾਸੀਆਂ ਦੀ ਬਹੁਤ ਵੱਡੀ ਮੰਗ ਸੀ ਕਿ ਇਹ ਬਿਲਡਿੰਗ ਸਫੈਦ ਹਾਥੀ ਬਣ ਚੁੱਕਾ ਔਰ ਲੋਕਾਂ ਦੀ ਮੰਗ ਸੀ ਕਿ ਸਾਨੂੰ ਲੋਕਲ ਬਿਲਡਿੰਗ ਇੱਥੇ ਹਸਪੀਟਲ ਜ਼ਰੂਰ ਚਾਹੀਦਾ ਹੈ। ਸੋ ਲੋਕਾਂ ਦੀ ਮੰਗ ਨੂੰ ਬੂਰ ਪਿਆ। ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਹੈ ਕਿ ਇਹ ਲੋਕ ਜਿਹੜੇ ਨੇ 7-8 ਕਿਲੋਮੀਟਰ ਸ਼ਹਿਰ ਤੋਂ ਬਾਹਰ ਨਹੀਂ ਜਾਣਗੇ ਔਰ ਉਹਨਾਂ ਦਾ ਇਲਾਜ ਜਿਹੜਾ ਇੱਥੇ ਹੋਏਗਾ।
ਤਾਂ ਦੇਖਦੇ ਰਹੋ INSAF TV. ਕੈਮਰਾਮੈਨ ਰਾਹੁਲ ਦੇ ਨਾਲ ਬਿਊਰੋ ਦੀਪਕ ਸੈਣੀ ਦੀ ਖਾਸ ਰਿਪੋਰਟ। ਦੋਸਤੋ, ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦੇ ਇਸ਼ਤਿਹਾਰ ਅਤੇ ਖਬਰਾਂ ਸੰਬੰਧੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੀ ਟੀਮ ਤੁਹਾਡੇ ਲਈ 24 ਘੰਟੇ ਹਾਜ਼ਰ ਹੈ। ਤਾਂ ਦੇਖਦੇ ਰਹੋ INSAF TV. ਜੈ ਹਿੰਦ ਦੋਸਤੋ, ਧੰਨਵਾਦ।